ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। दिल के फबोले जल उठे सीने के दाब से, इस घर को आग लगी घर के चिराग से। ਬਾ ਕਮਾਲ ਦੀਆਂ ਇਹ ਲਾਈਨਾਂ ਆ, ਜਦੋਂ ਪੜ੍ਹੀਦਾ ਨਾ ਜੀ ਇਹਨਾਂ ਲਾਈਨਾਂ ਨੂੰ ਜਾਂ ਸੁਣੀਦਾ ਆ, ਤੇ ਕਈ ਵਾਰ ਸਾਹਮਣੇ ਸਾਡੇ ਉਹ ਸੀਨ ਆ ਜਾਂਦਾ ਆ ਜੋ ਸਾਡਿਆਂ ਨੇ ਸਾਡੇ ਨਾਲ 1984 ਵਿੱਚ ਕੀਤਾ। ਪੱਗਾਂ ਬੰਨ੍ਹ ਕੇ ਸਾਡਿਆਂ ਨੇ ਸਾਡਾ ਵਿਰੋਧ ਕੀਤਾ। ਜਿਸ ਗੁਰੂ ਘਰ ਵਿੱਚ ਆ ਕੇ ਮੱਥਾ ਟੇਕਣਾ ਸੀ, ਉਸ ਗੁਰੂ ਘਰ ਦੇ ਵਿੱਚ ਆ ਕੇ ਇਹਨਾਂ ਨੇ ਟੈਂਕ ਚਾੜ੍ਹ ਦਿੱਤੇ। ਪਰ ਫਿਰ ਵੀ ਸੰਗਤ ਜੀ, ਇਸ ਦੁਨੀਆ ਦੇ ਅੰਦਰ ਜੀ ਉਹ ਲੋਕ ਸੀਗੇ ਜਿਨ੍ਹਾਂ ਨੇ ਜੂਨ 84 ਦੇ ਅੰਦਰ ਜਦੋਂ ਸਾਰਾ ਇਹ ਘੱਲੂਘਾਰਾ ਵਾਪਰ ਜਾਂਦਾ ਆ, ਕਈ ਥਾਵਾਂ ਤੇ ਮਠਿਆਈਆਂ ਵੰਡੀਆਂ। ਉਹ ਵੀ ਲੋਕ ਸੀਗੇ ਜੇ ਇੱਥੇ, ਤੇ ਉਹ ਵੀ ਲੋਕ ਸੀਗੇ ਜਿਨ੍ਹਾਂ ਨੇ ਇਸ ਜੂਨ 84 ਦੇ ਘੱਲੂਘਾਰੇ ਦਾ ਦੁੱਖ ਮਨਾਇਆ। ਜ਼ਰੂਰੀ ਨਹੀਂ ਇਕੱਲੇ ਸਿੱਖਾਂ ਨੇ ਦੁੱਖ ਮਨਾਇਆ, ਦਰਬਾਰ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਨੇ, ਅਕਾਲ ਤਖਤ ਸਾਹਿਬ ਨੂੰ ਪਿਆਰ ਕਰਨ ਵਾਲੇ, ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਨ ਵਾਲੇ ਬਹੁਤ ਹਿੰਦੂ ਪਰਿਵਾਰ ਵੀ ਸੀ, ਬਹੁਤ ਮੁਸਲਮਾਨ ਪਰਿਵਾਰ ਵੀ ਸੀ, ਜਿਨ੍ਹਾਂ ਨੇ ਇਸ ਸਾਰੇ ਘੱਲੂਘਾਰੇ ਦਾ ਬਹੁਤ ਦੁੱਖ ਮਨਾਇਆ, ਜਿਨ੍ਹਾਂ ਨੂੰ ਦੁੱਖ ਲੱਗਿਆ ਕਿ ਜੋ ਕੁਝ ਹੋਇਆ ਇਹ ਗਲਤ ਹੋਇਆ ਆ। ਉਹਨਾਂ ਦੇ ਵਿੱਚੋਂ ਹੀ ਸੰਗਤ ਜੀ ਆਪਾਂ ਯਾਦ ਕਰੀਏ ਉਹਨਾਂ ਧਰਮੀ ਫੌਜੀਆਂ ਨੂੰ ਜਿਨ੍ਹਾਂ ਨੇ ਪਹਿਲਾਂ ਤਾਂ ਇਹ ਗੱਲ ਦਾ ਬਹੁਤ ਵੱਡਾ ਐਕਸ਼ਨ ਲਿਆ ਕਿ ਅਸੀਂ ਨੌਕਰੀ ਛੱਡਣ ਵਾਸਤੇ ਤਾਂ ਤਿਆਰ ਹਾਂ, ਪਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਅਸੀਂ ਗੋਲੀਆਂ ਨਹੀਂ ਚਲਾ ਸਕਦੇ। ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਦਰ ਦੇ ਉੱਤੇ ਜਾ ਕੇ ਅਸੀਂ ਸਿਰ ਆਪਣਾ ਨਿਵਾਉਂਦੇ ਆ, ਅਸੀਂ ਉਸ ਦਰ ਦੇ ਉੱਤੇ ਜਾ ਕੇ ਬੂਟ ਪਾ ਕੇ ਅਸੀਂ ਟੈਂਕ ਨਹੀਂ ਚਾੜ੍ਹ ਸਕਦੇ। ਉਹਨਾਂ ਧਰਮੀ ਫੌਜੀਆਂ ਨੂੰ ਸਿਰ ਝੁਕਦਾ ਆ ਜਿਨ੍ਹਾਂ ਧਰਮੀ ਫੌਜੀਆਂ ਨੇ ਉਸ ਸਮੇਂ ਆਪਣੀ ਨੌਕਰੀਆਂ ਛੱਡੀਆਂ। ਉਹਨਾਂ ਧਰਮੀਆਂ ਫੌਜੀਆਂ ਨੂੰ ਸਾਡਾ ਸਿਰ ਝੁਕਦਾ ਆ। ਜਦੋਂ ਸਾਰਾ ਇਹ ਘੱਲੂਘਾਰਾ ਵਾਪਰ ਜਾਂਦਾ ਨਾ ਜੀ, ਰਾਜਸਥਾਨ ਦੇ ਅੰਦਰ ਬੈਠੇ ਹੋਏ ਫੌਜੀ, ਗੰਗਾ ਨਗਰ ਵਿੱਚ ਬੈਠੇ ਹੋਏ ਫੌਜੀ, ਊਨੇ ਵਿੱਚ ਬੈਠੇ ਹੋਏ ਫੌਜੀ, ਰਾਮਗੜ੍ਹ ਬਿਹਾਰ ਵਿੱਚ ਬੈਠੇ ਹੋਏ ਫੌਜੀਆਂ ਨੇ ਆਪਣੇ ਹੱਥਾਂ ਦੇ ਵਿੱਚ ਬੰਦੂਕਾਂ ਚੱਕੀਆਂ ਤੇ ਟਰੱਕ ਭਰ ਭਰ ਕੇ ਦਰਬਾਰ ਸਾਹਿਬ ਵੱਲ ਨੂੰ ਮੂੰਹ ਕਰਕੇ ਜਦੋਂ ਆਉਣਾ ਸ਼ੁਰੂ ਕੀਤਾ ਕਿ ਅਸੀਂ ਬਦਲਾ ਲਵਾਂਗੇ ਜਿਨ੍ਹਾਂ ਨੇ ਦਰਬਾਰ ਸਾਹਿਬ ਉੱਤੇ ਹਮਲਾ ਕੀਤਾ ਆ। ਉਹ ਗੱਲ ਵੱਖਰੀ ਹੈ ਕਿ ਜਦ ਨੂੰ ਇਹ ਪਹੁੰਚੇ ਸੀ, ਇਹ ਰਾਹ ਵਿੱਚ ਗ੍ਰਿਫਤਾਰ ਕੀਤੇ ਗਏ। ਉਹਨਾਂ ਧਰਮੀ ਫੌਜੀਆਂ ਨੂੰ ਵੀ ਸਿਰ ਝੁਕਦਾ ਆ ਜਿਨ੍ਹਾਂ ਨੇ ਉਸ ਸਮੇਂ ਏਡੀ ਵੱਡੀ ਬਹਾਦਰੀ ਦਿਖਾਈ ਕਿ ਅਸੀਂ ਦਰਬਾਰ ਸਾਹਿਬ ਦੇ ਅੱਗੇ ਹੱਥ ਜੋੜ ਖੜ ਕੇ ਬੇਨਤੀ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਅਸੀਂ ਆਖਦੇ ਹਾਂ ਕਿ ਇੱਕ ਅਰਦਾਸ ਭਾਤ ਕੀਰਤ ਕੀ, ਗੁਰੂ ਰਾਮਦਾਸ ਰਾਖੋ ਸ਼ਰਨਾਈ। ਅਸੀਂ ਉਸ ਗੁਰੂ ਰਾਮਦਾਸ ਦੇ ਦਰ ਤੇ ਗੋਲੀਆਂ ਨਹੀਂ ਚਲਾ ਸਕਦੇ। ਉਹਨਾਂ ਧਰਮੀ ਫੌਜੀਆਂ ਨੇ ਕਈ ਸਾਲ ਜੇਲ੍ਹਾਂ ਕੱਟੀਆਂ, ਕਈ ਸਾਲ ਸਰਕਾਰ ਦੇ ਜ਼ੁਲਮ ਨੂੰ ਸਹਿਆ, ਪਰ ਉਹਨਾਂ ਦੀ ਇਸ ਕੁਰਬਾਨੀ ਨੂੰ ਅੱਜ ਸਾਰਾ ਸਿੱਖ ਜਗਤ ਨਮਨ ਕਰਦਾ ਆ, ਸਿਰ ਝੁਕਾਉਂਦਾ ਆ ਕਿ ਵਾਹ ਯੋਧਿਓ, ਤੁਸੀਂ ਆਪਣੀ ਨੌਕਰੀਆਂ ਦੀ ਪਰਵਾਹ ਨਹੀਂ ਕੀਤੀ, ਤੁਸੀਂ ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਤੁਸੀਂ ਆਪਣੇ ਗੁਰੂ ਧਾਮਾਂ ਦੇ ਲਈ ਇੰਨਾ ਪਿਆਰ ਦਿਖਾਇਆ ਕਿ ਤੁਸੀਂ ਗੁਰੂ ਧਾਮਾਂ ਦੇ ਲਈ ਇੰਨਾ ਤੁਸੀਂ ਪਿਆਰ, ਐਡਾ ਸਤਿਕਾਰ ਦਿਖਾਇਆ ਕਿ ਗੁਰੂ ਘਰ ਦੇ ਉੱਤੇ ਤੁਸੀਂ ਚੜ੍ਹ ਕੇ ਨਹੀਂ ਆਏ। ਤੁਹਾਡੀ ਇਸ ਕੁਰਬਾਨੀ ਨੂੰ ਸਾਡਾ ਹਮੇਸ਼ਾ ਸਿਰ ਝੁਕਦਾ ਰਹੇਗਾ। ਇੱਥੇ ਬਸ ਨਹੀਂ ਰਹੀ ਜੀ, ਤੁਸੀਂ ਬੈਠ ਕੇ ਕਦੇ ਸੋਚਿਓ ਕਿੱਡਾ ਜ਼ੁਲਮ ਹੋਇਆ ਹੋਣਾ ਹੈ, ਕਿੰਨੇ ਇਨਸਾਨੀਅਤ ਨੂੰ ਪਿਆਰ ਕਰਨ ਵਾਲਿਆਂ ਦੇ ਦਿਲ ਦੁਖੇ ਹੋਣੇ ਆ। ਜਿਸ ਬੰਦੇ ਨੇ ਕਦੇ ਇੰਡੀਆ ਨੂੰ ਦੇਖ ਕੇ, ਆਪਣੇ ਮੁਲਕ ਨੂੰ ਦੇਖ ਕੇ ਇਹ ਗਾਣਾ ਗਾਇਆ ਸੀ ਕਿ ਸਾਰੇ ਜਹਾਂ ਸੇ ਅੱਛਾ ਹਿੰਦੁਸਤਾਨ ਹਮਾਰਾ, ਉਹਨੂੰ ਕਿੰਨੀ ਸੱਟ ਲੱਗੀ ਹੋਣੀ ਆ ਜੋ ਉਹਨੂੰ 84 ਦੀ। ਉਸੇ ਬੰਦੇ ਨੇ ਕਲਮ ਚੁੱਕੀ, ਫਿਰ ਉਹਨੇ ਲਿਖਿਆ ਸੀਗਾ ਕਿ ਬਸ ਅਬ ਤੋਂ ਸ਼ਰਮ ਸੀ ਆਤੀ ਹੈ ਇਸ ਮੁਲਕ ਕੋ ਮੁਲਕ ਕਹਤੇ ਹੁਏ। ਜਿਹੜਾ ਇਹ ਲਿਖਦਾ ਸੀਗਾ ਕਿ ਸਾਰੇ ਦੁਨੀਆ ਦੇ ਵਿੱਚੋਂ ਮੇਰਾ ਹਿੰਦੁਸਤਾਨ ਮਹਾਨ ਹੈ, ਅੱਜ ਉਹੀ ਬੰਦਾ ਆਪਣੀ ਕਲਮ ਚੋਂ ਲਿਖਦਾ ਆ ਕਿ ਇਸ ਮੁਲਕ ਨੂੰ ਹੁਣ ਮੁਲਕ ਕਹਿੰਦੇ ਹੋਏ ਵੀ ਸ਼ਰਮ ਆਉਂਦੀ। ਉਹਨੂੰ ਕਿੰਨਾ ਦੁੱਖ ਹੋਇਆ ਹੋਣਾ। ਸੰਗਤ ਜੀ, ਇੱਥੇ ਬਸ ਨਹੀਂ ਹੋਈ। ਸਰਦਾਰ ਖੁਸ਼ਵੰਤ ਸਿੰਘ ਨੇ ਸਰਕਾਰ ਵੱਲੋਂ ਮਿਲਿਆ ਹੋਇਆ ਅਵਾਰਡ ਮੋੜ ਦਿੱਤਾ ਕਿ ਤੁਸੀਂ ਇਹ ਅਵਾਰਡ ਨਹੀਂ ਸਾਨੂੰ ਦਿੱਤਾ, ਸਾਨੂੰ ਇਹ ਅਵਾਰਡ ਲਾਹਨਤਾਂ ਵਾਲਾ ਪ੍ਰਤੀਕ ਹੋ ਰਿਹਾ ਅੱਜ। ਤੂੰ ਸਾਡਿਆਂ ਤੇ ਗੋਲੀਆਂ ਚਲਾਈਆਂ, ਸਾਡਿਆਂ ਤੇ ਜ਼ੁਲਮ ਕੀਤਾ, ਸਾਡੇ ਗੁਰੂ ਧਾਮਾਂ ਨੂੰ ਢਾਇਆ। ਸਰਦਾਰ ਖੁਸ਼ਵੰਤ ਸਿੰਘ ਉਹਨਾਂ ਨੇ ਇਹ ਅਵਾਰਡ ਮੋੜ ਦਿੱਤਾ। ਤੇ ਇੱਕ ਹੋਰ ਸੇਵਾ ਦੇ ਪੁਜਾਰੀ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਬੇਸਹਾਰਿਆਂ ਨੂੰ ਸਹਾਰਾ ਦਿੱਤਾ, ਕਿੰਨੇ ਰੁਲਦਿਆਂ ਹੋਇਆਂ ਨੂੰ ਆਪਣੇ ਘਰ 'ਚ ਥਾਂ ਦਿੱਤੀ, ਕਿੰਨੇ ਲੋਕ ਉਹ ਜਿਨ੍ਹਾਂ ਨੂੰ ਲੋਕਾਂ ਨੇ ਕਹਿ ਦਿੱਤਾ ਇਹ ਮਰਨ ਵਾਲੇ ਨੇ, ਉਹਨਾਂ ਨੂੰ ਮੁੜ ਕੇ ਜ਼ਿੰਦਗੀ ਦਿੱਤੀ। ਪਿਆਰ ਦੀ ਮੂਰਤ ਭਗਤ ਪੂਰਨ ਸਿੰਘ ਜੀ। ਭਗਤ ਪੂਰਨ ਸਿੰਘ ਉਹਨਾਂ ਨੂੰ ਵੀ ਮਿਲਿਆ ਹੋਇਆ ਅਵਾਰਡ ਉਹਨਾਂ ਨੇ ਵਾਪਸ ਕਰ ਦਿੱਤਾ ਸੀਗਾ 9ਵੇਂ ਮਹੀਨੇ ਦੀ 9 ਤਰੀਕ ਨੂੰ। ਤੇ ਨਾਲ ਉਹਨਾਂ ਨੇ ਰਾਸ਼ਟਰਪਤੀ ਨੂੰ ਇੱਕ ਚਿੱਠੀ ਲਿਖੀ ਸੀ ਕਿ ਮੈਂ ਇਹ ਅਵਾਰਡ ਤੁਹਾਨੂੰ ਬਹੁਤੀ ਕਾਹਲੀ 'ਚ ਨਹੀਂ ਮੋੜ ਰਿਹਾ, ਮੈਂ ਸਭ ਕੁਝ ਸੋਚ ਸਮਝ ਕੇ ਵਿਚਾਰ ਕਰਕੇ ਮੋੜ ਰਿਹਾ ਹਾਂ। ਉਹਨਾਂ ਨੇ ਚਿੱਠੀ ਵਿੱਚ ਬਹੁਤ ਕੁਝ ਲਿਖਿਆ ਕਿ ਇਹ ਅਵਾਰਡ ਨਹੀਂ ਮੈਨੂੰ ਚਾਹੀਦਾ, ਕਿਉਂਕਿ ਤੁਸੀਂ ਸਾਡੇ ਗੁਰੂ ਧਾਮਾਂ ਤੇ ਟੈਂਕ ਚਾੜ੍ਹੇ ਆ, ਬੇਕਸੂਰਾਂ ਦੇ ਉੱਤੇ ਗੋਲੀਆਂ ਚਲਾਈਆਂ ਆ, ਸਿੱਖਾਂ ਦੀ ਨਸਲਕੁਸ਼ੀ ਕੀਤੀ ਹੈ। ਜੋ ਮਿਲਿਆ ਹੋਇਆ ਪਦਮ ਸ਼੍ਰੀ ਅਵਾਰਡ ਸੀ ਭਗਤ ਪੂਰਨ ਸਿੰਘ ਜੀ ਨੂੰ, ਉਹਨਾਂ ਨੇ ਵੀ ਉਹ ਸਰਕਾਰ ਨੂੰ ਵਾਪਸ ਕਰ ਦਿੱਤਾ ਕਿ ਮੈਨੂੰ ਤੁਹਾਡੇ ਵੱਲੋਂ ਕੋਈ ਮਾਣ ਸਨਮਾਨ ਕੁਝ ਨਹੀਂ ਚਾਹੀਦਾ ਅਵਾਰਡ। ਜੇ ਇਹ ਅਵਾਰਡ ਮੈਂ ਰੱਖਦਾ ਆ, ਮੈਨੂੰ ਏਦਾਂ ਲੱਗਦਾ ਕਿ ਇਹ ਅਵਾਰਡ ਮੇਰੇ ਲਈ ਲਾਹਨਤਾਂ ਵਾਲਾ ਹੋਏਗਾ। ਇੱਕ ਪਾਸੇ ਤੁਸੀਂ ਸਾਡੇ ਗੁਰੂ ਧਾਮਾਂ ਤੇ, ਇੱਕ ਪਾਸੇ ਸਾਡੇ ਤੁਸੀਂ ਵੀਰਾਂ ਦੇ ਉੱਤੇ ਆ ਕੇ ਗੋਲੀਆਂ ਚਲਾਓ, ਤੇ ਦੂਜੇ ਪਾਸੇ ਮੈਂ ਤੁਹਾਡੇ ਕੋਲੋਂ ਅਵਾਰਡ ਲਵਾਂ, ਇਹ ਚੀਜ਼ ਮੈਨੂੰ ਮਨਜ਼ੂਰ ਨਹੀਂ ਹੈ। ਭਗਤ ਪੂਰਨ ਸਿੰਘ ਉਹਨਾਂ ਨੇ ਵੀ ਇਹ ਅਵਾਰਡ ਵਾਪਸ ਕਰ ਦਿੱਤਾ ਸੀਗਾ। ਸੰਗਤ ਜੀ, ਇਹ ਉਹ ਲੋਕ ਨੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਨੇ। ਮੈਂ ਫੇਰ ਬੇਨਤੀ ਕਰਦੇ ਹਾਂ, ਜ਼ੁਲਮ ਕਿਸੇ ਵੀ ਕੌਮ ਤੇ ਹੋਵੇ ਉਹ ਤਾਂ ਜ਼ੁਲਮ ਮੰਨਿਆ ਜਾਣਾ ਹੈ। ਕਿਸੇ ਵੀ ਧਾਰਮਿਕ ਅਸਥਾਨ ਦੇ ਉੱਤੇ ਕੋਈ ਐਸਾ ਹਮਲਾ ਹੋਵੇ ਉਹ ਦੁਖਦਾਈ ਹੈ, ਉਹ ਮਨੁੱਖਤਾ ਨੂੰ ਚੰਗਾ ਨਹੀਂ ਲੱਗਦਾ। ਉਹ ਕਿ ਸਾਰੇ ਅਸੀਂ ਇੱਥੇ ਪਿਆਰ ਨਾਲ ਰਹਿਣ ਵਾਲੇ ਆ, ਸਾਰੇ ਧਰਮ ਦੇ ਲੋਕ ਇੱਕ ਦੂਜੇ ਨੂੰ ਇੱਜ਼ਤ ਦੇਣ ਵਾਲੇ ਆ। ਤੇ ਗੁਰੂ ਨਾਨਕ ਦਾ ਘਰ ਤਾਂ ਵੈਸੇ ਹੀ ਨੀਚਾਂ ਅੰਦਰ ਨੀਚ ਜਾਤ, ਨੀਚੀ ਹੋ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਗੁਰੂ ਨਾਨਕ ਦੇ ਘਰ ਦੇ ਅੰਦਰ ਤਾਂ ਮੁਸਲਮਾਨ ਬਾਬਾ ਫਰੀਦ ਬੈਠਾ ਆ। ਗੁਰੂ ਨਾਨਕ ਦੇ ਘਰ ਦੇ ਵਿੱਚ ਤਾਂ ਭਗਤ ਨਾਮਦੇਵ ਵਰਗੇ ਹਿੰਦੂ ਭਰਾ ਬੈਠੇ ਨੇ। ਗੁਰੂ ਨਾਨਕ ਦੇ ਘਰ ਦੇ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਉਹ ਇਸ ਗੱਲ ਦੇ ਪ੍ਰਤੀਕ ਸੀਗੇ ਕਿ ਇਹ ਜਿਹੜਾ ਦਰਬਾਰ ਹੈ ਇਕੱਲਾ ਸਿੱਖਾਂ ਦਾ ਨਹੀਂ ਹੈ, ਇਸ ਦਰਬਾਰ ਦੇ ਉੱਤੇ ਹਰ ਇੱਕ ਮਨੁੱਖ ਦਾ ਹੱਕ ਹੈ। ਇੱਥੇ ਹਿੰਦੂ ਆਵੇ, ਇੱਥੇ ਜੈਨੀ ਆਵੇ, ਇੱਥੇ ਬੋਧੀ ਆਵੇ, ਇੱਥੇ ਈਸਾਈ ਆਵੇ, ਇੱਥੇ ਕੋਈ ਵੀ ਆਵੇ, ਕਿਸੇ ਨੂੰ ਵੀ ਮਨਾਹੀ ਨਹੀਂ। ਇਹ ਮੁਸਲਮਾਨਾਂ ਲਈ ਵੀ ਖੁੱਲ੍ਹਾ ਆ, ਇਹ ਹਿੰਦੂਆਂ ਲਈ ਵੀ ਖੁੱਲ੍ਹਾ ਆ, ਇਹ ਜੈਨੀ ਬੋਧੀਆਂ ਲਈ ਵੀ ਖੁੱਲ੍ਹਾ ਆ, ਕਿਉਂਕਿ ਇੱਥੇ ਤਾਂ ਪਿਆਰ ਮਿਲਣਾ ਆ, ਇੱਥੇ ਤਾਂ ਸਮਾਜ ਦੀ ਭਲਾਈ ਦੇ ਲਈ ਰੱਬੀ ਉਪਦੇਸ਼ ਮਿਲਣਾ ਆ, ਸਾਰਿਆਂ ਨੂੰ ਉਪਦੇਸ਼ ਆ। ਇਹ ਉਹ ਘਰ ਹੈ ਜਿੱਥੋਂ ਆਵਾਜ਼ ਆਉਂਦੀ ਹੈ ਕਿ ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੌਵਰਨਾ ਕੋ ਸਾਂਝਾ। ਇੱਥੋਂ ਤਾਂ ਆਵਾਜ਼ ਆਉਂਦੀ ਹੈ ਕਿ ਮੁਸਲਮਾਨ ਮੋਮ ਦਿਲ ਹੋਵੇ। ਇੱਥੇ ਤਾਂ ਆਵਾਜ਼ ਆਉਂਦੀ ਹੈ ਕਿ ਭਾਈ ਜੋਗ ਨਾ ਭਗਵੀ ਕੱਪੜੀ, ਜੋਗ ਨਾ ਮੈਲੇ ਵੇਸ, ਨਾਨਕ ਘਰ ਬੈਠਿਆ ਜੋਗ ਪਾਈਏ ਸਤਿਗੁਰ ਕੇ ਉਪਦੇਸ਼। ਇੱਥੇ ਤਾਂ ਇਹ ਆਵਾਜ਼ਾਂ ਆਉਂਦੀਆਂ। ਸੋ ਗੁਰੂ ਮਾਲਕ ਕਿਰਪਾ ਕਰੇ ਸੰਗਤ ਜੀ, ਸਤਿਗੁਰ ਦਾਤਾ ਮਿਹਰਮਤ ਕਰੇ। ਇਨਸਾਨੀਅਤ ਦੇ ਉਹਨਾਂ ਲੋਕਾਂ ਨੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਸੀਗੇ, ਉਹਨਾਂ ਨੇ ਸਾਰੇ ਅਵਾਰਡ ਵਾਪਸ ਮੋੜ ਦਿੱਤੇ ਕਿ ਸਾਨੂੰ ਇਹ ਅਵਾਰਡ ਨਹੀਂ ਚਾਹੀਦੇ, ਕਿਉਂਕਿ ਸਾਨੂੰ ਜੂਨ 84 ਦੀ ਘਟਨਾ ਦਾ ਬਹੁਤ ਦੁੱਖ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਜੀ ਮਿਹਰਮਤ ਕਰੇ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।